ਤਸਵੀਰਾਂ ਇਸ ਵੇਲੇ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਜੋਤੀ ਮਲਹੋਤਰਾ ਦੀ ਇੱਕ ਹੋਰ ਵੀਡੀਓ ਨਿਕਲ ਕੇ ਸਾਹਮਣੇ ਆਈ ਹੈ। ਪਾਕਿਸਤਾਨੀ ਐਮਬੈਸੀ ਦੇ ਜੋ ਅਧਿਕਾਰੀ ਸੀ, ਜੋ ਕੇਕ ਲਿਜਾ ਰਹੇ ਸੀ ਐਮਬੈਸੀ ਦੇ ਵਿੱਚ, ਤਾਂ ਉਸ ਵੇਲੇ ਪੱਤਰਕਾਰਾਂ ਦੇ ਵੱਲੋਂ ਉਸ ਨੂੰ ਘੇਰ ਲਿਆ ਜਾਂਦਾ, ਪੁੱਛਿਆ ਜਾਂਦਾ ਹੈ ਕਿ ਪਹਿਲਗਾਮ ਘਟਨਾ ਹੋਈ ਹੈ ਤੇ ਤੁਸੀਂ ਕੇਕ ਲੈ ਕੇ ਜਾ ਰਹੇ ਹੋ। ਪਹਿਲਗਾਮ ਘਟਨਾ ਦੇ ਵਿੱਚ ਪੱਚੀ ਤੋਂ ਛੱਬੀ ਸੈਲਾਨੀਆਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਸੀ, ਜਿਸ ਦੇ ਬਾਅਦ ਇਹ ਵੀਡੀਓ ਵਾਇਰਲ ਹੋਈ ਸੀ। ਤਾਂ ਉਸ ਦੇ ਬਾਅਦ ਹੁਣ ਲਗਾਤਾਰ ਜਿੱਥੇ ਕਹਿ ਸਕਦੇ ਹਾਂ ਕਿ ਭਾਰਤੀ ਜੋ ਫੌਜ ਹੈ ਉਸ ਦੇ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ, ਜੋ ਜਾਸੂਸ ਨੇ ਉਹਨਾਂ ਨੂੰ ਫੜਿਆ ਜਾ ਰਿਹਾ, ਤਾਂ ਉਹਨਾਂ ਜਾਸੂਸਾਂ ਦੇ ਵਿੱਚ ਇੱਕ ਚਰਚਿਤ ਨਾਮ ਨਿਕਲ ਕੇ ਸਾਹਮਣੇ ਆਇਆ ਜੋਤੀ ਮਲਹੋਤਰਾ ਦਾ। ਤਾਂ ਹੁਣ ਜੋਤੀ ਮਲਹੋਤਰਾ ਨੂੰ ਲੈ ਕੇ ਲਗਾਤਾਰ ਖੁਲਾਸੇ ਹੋ ਰਹੇ ਨੇ। ਤਾਂ ਉਹ ਜਿਹੜਾ ਪਾਕਿਸਤਾਨੀ ਅੰਬੈਸੀ ਦਾ ਅਧਿਕਾਰੀ ਸੀਗਾ ਜੋ ਕੇਕ ਲਿਜਾ ਰਿਹਾ ਸੀ ਪਹਿਲਗਾਮ ਘਟਨਾ ਦੇ ਬਾਅਦ, ਤਾਂ ਉਸ ਦੇ ਨਾਲ ਜੋਤੀ ਮਲਹੋਤਰਾ ਦੀ ਇਹ ਵੀਡੀਓ ਨਿਕਲ ਕੇ ਸਾਹਮਣੇ ਆਈ ਹੈ। ਤਸਵੀਰਾਂ ਤੁਸੀਂ ਮੌਕੇ ਦੀਆਂ ਦੇਖ ਪਾ ਰਹੇ ਹੋ, ਜਿੱਥੇ ਉਸ ਵਿਅਕਤੀ ਨੂੰ ਕੇਕ ਲਿਜਾਣ ਦੇ ਕਾਰਨ ਜਿਹੜੇ ਆ ਪੁੱਛੇ ਜਾ ਰਹੇ ਨੇ, ਤਾਂ ਗੱਲਾਂ ਤੋਂ, ਸਵਾਲਾਂ ਤੋਂ ਭੱਜਦਾ ਹੋਇਆ ਇਹ ਨਜ਼ਰ ਆ ਰਿਹਾ ਸੀ। ਜਿਸ ਦੇ ਬਾਅਦ ਜੋਤੀ ਮਲਹੋਤਰਾ ਦੀ ਤੁਸੀਂ ਥੱਲੇ ਤਸਵੀਰ ਦੇਖ ਪਾ ਰਹੇ ਹੋ। ਜੋਤੀ ਮਲਹੋਤਰਾ ਜੋ ਕਿ ਯੂਟਿਊਬਰ ਹੈ ਤੇ ਹਰਿਆਣਾ ਦੀ ਰਹਿਣ ਵਾਲੀ ਹੈ।